ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਸੀਂ ਜਾਣਦੇ ਹੋ ਕਿ ਵਿਆਹਾਂ ਦੇ ਵਿੱਚ ਜਾਗੋ ਕਿਉਂ ਕੱਢੀ ਜਾਂਦੀ ਹੈ ਤੇ ਵਿਆਹ ਵਾਲੇ ਮੁੰਡੇ ਦੇ ਗੁੱਟ ਤੇ ਗਾਨਾ ਤੇ ਵਿਆਹ ਵਾਲੀ ਕੁੜੀ ਦੇ ਗੁੱਟ ਤੇ ਕਲੀਰੇ ਕਿਉਂ ਬੰਨ੍ਹੇ ਜਾਂਦੇ ਹਨ? ਵਿਆਹ ਦੀ ਬਰਾਤ ਕਿਉਂ ਨਿਕਲਦੀ ਹੈ ਤੇ ਸਰਪਾਲਾ ਕਿਉਂ ਬਣਾਇਆ ਜਾਂਦਾ ਹੈ ਤੇ ਭਾਬੀਆਂ ਦੇ ਵੱਲੋਂ ਵਿਆਹ ਵਾਲੇ ਮੁੰਡੇ ਦੇ ਅੱਖ ਦੇ ਵਿੱਚ ਸੁਰਮਾ ਕਿਉਂ ਪਾਇਆ ਜਾਂਦਾ ਹੈ? ਅਤੇ ਇੰਨੇ ਹੀ ਨਹੀਂ, ਹੋਰ ਵੀ ਕਈ ਸਾਰੇ ਰਿਵਾਜ ਹਨ ਤੇ ਇਹਨਾਂ ਸਾਰੇ ਰਿਵਾਜਾਂ ਦੇ ਪਿੱਛੇ ਦਾ ਇਤਿਹਾਸ ਕੀ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਸ ਦੇ ਬਾਰੇ ਜਾਣਾਂਗੇ, ਕਿਉਂਕਿ ਇਹ ਸਾਰੇ ਰਿਵਾਜ ਸਾਡੇ ਸਿੱਖ ਸਮਾਜ ਦੇ ਵੀ ਹਿੱਸਾ ਬਣ ਚੁੱਕੇ ਹਨ। ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਸਾਡੇ ਸਿੱਖ ਵਿਆਹਾਂ ਦੇ ਵਿੱਚ ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਹੈ ਤੇ ਅਸੀਂ ਸਾਰਿਆਂ ਨੇ ਹੀ ਇਹ ਰਵਾਇਤ ਵੇਖੀ ਜ਼ਰੂਰ ਹੋਏਗੀ, ਪਰ ਤੁਹਾਨੂੰ ਇਸ ਦੇ ਪਿੱਛੇ ਦਾ ਕਾਰਨ ਨਹੀਂ ਪਤਾ ਹੋਵੇਗਾ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਪੁਰਾਣੇ ਸਮਿਆਂ ਦੇ ਵਿੱਚ ਡਾਕੂ ਵਿਆਹ ਵਾਲੇ ਘਰਾਂ ਦੇ ਵਿੱਚ ਡਾਕਾ ਮਾਰਦੇ ਹੁੰਦੇ ਸੀ, ਕਿਉਂਕਿ ਵਿਆਹ ਦੇ ਸਮੇਂ ਦੇ ਵਿੱਚ ਘਰ ਦੇ ਵਿੱਚ ਗਹਿਣੇ, ਨਗਦ ਤੇ ਹੋਰ ਵੀ ਕਈ ਸਾਰੀਆਂ ਕੀਮਤੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਕਰਕੇ ਹੀ ਵਿਆਹ ਤੋਂ ਇੱਕ ਜਾਂ ਦੋ ਦਿਨ ਪਹਿਲਾਂ ਇਹ ਜਾਗੋ ਦਾ ਹੋਕਾ ਦੇਣਾ ਸ਼ੁਰੂ ਕਰ ਦਿੱਤਾ ਜਾਂਦਾ ਸੀ ਤਾਂ ਕਿ ਜੋ ਗਲੀ ਮੁਹੱਲੇ ਦੇ ਲੋਕ ਸੁਚੇਤ ਰਹਿਣ ਤੇ ਇਹੋ ਜਿਹੀ ਘਟਨਾ ਤੋਂ ਬਾਕੀਆਂ ਨੂੰ ਵੀ ਬਚਾ ਪਾਣ। ਉਸ ਸਮੇਂ ਲੋਕ ਸੁਚੇਤ ਰਹਿ ਕੇ ਆਪਣੀ ਰੱਖਿਆ ਦੇ ਲਈ ਜਾਗਦੇ ਸੀ, ਜਿਸ ਕਰਕੇ ਹੀ ਜਦ ਜਾਗੋ ਕੱਢੀ ਜਾਂਦੀ ਹੈ ਤਾਂ ਇੱਕ ਲਾਈਨ ਬੋਲੀ ਜਾਂਦੀ ਹੈ ਕਿ ਗਵਾਂਢੀਓ ਜਾਗਦੇ ਕੀ ਸੁੱਤੇ। ਪਰ ਅੱਜ ਦੀ ਜਾਗੋ ਦੇ ਵਿੱਚ ਲੋਕ ਨਸ਼ੇ ਦੇ ਵਿੱਚ ਹੀ ਧੁੱਤ ਰਹਿੰਦੇ ਨੇ। ਹੁਣ ਗੱਲ ਕਰਦੇ ਹਾਂ ਬਰਾਤ ਦੀ। ਅਸੀਂ ਵਿਆਹ ਵਾਲੇ ਦਿਨ ਗੱਡੀਆਂ ਭਰ ਭਰ ਕੇ ਬਰਾਤ ਲੈ ਕੇ ਜਾਂਦੇ ਹਾਂ, ਪਰ ਇਸ ਦੀ ਸ਼ੁਰੂਆਤ ਕਿੱਥੇ ਹੋਈ ਤੇ ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ, ਇਸ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਇਸ ਦੀ ਸ਼ੁਰੂਆਤ ਸਮਝੀ ਜਾਂਦੀ ਹੈ ਰਾਜਿਆਂ ਬਾਦਸ਼ਾਹਾਂ ਦੇ ਸਮਿਆਂ ਤੋਂ, ਜਦ ਕਿਸੇ ਵੱਡੇ ਜਾਂ ਫਿਰ ਪਾਵਰਫੁਲ ਰਾਜੇ ਨੂੰ ਇਹ ਪਤਾ ਲੱਗਦਾ ਸੀ ਕਿ ਉਸ ਦੇ ਰਾਜ ਦੇ ਅਧੀਨ ਕਿਸੇ ਛੋਟੇ ਰਾਜ ਦੇ ਰਾਜੇ ਦੀ ਧੀ ਜਵਾਨ ਹੋ ਚੁੱਕੀ ਹੈ, ਤਾਂ ਉਹ ਪਾਵਰਫੁਲ ਰਾਜਾ ਉਸ ਕਮਜ਼ੋਰ ਰਾਜੇ ਕੋਲ ਜਾ ਉਸ ਦੀ ਧੀ ਦਾ ਰਿਸ਼ਤਾ ਮੰਗਦਾ ਸੀ ਤੇ ਜੇਕਰ ਹਾਂ ਹੋ ਜਾਵੇ ਤਾਂ ਬਹੁਤ ਚੰਗਾ, ਪਰ ਜੇਕਰ ਕੋਈ ਨਾ ਕਰ ਦਿੰਦਾ ਤਾਂ ਉਸ ਦੇ ਰਾਜ ਤੇ ਹਮਲਾ ਕਰਨ ਦੀ ਤੇ ਉਸ ਦੀ ਧੀ ਨੂੰ ਚੁੱਕ ਕੇ ਲੈ ਕੇ ਜਾਣ ਦੀ ਵੀ ਧਮਕੀ ਦਿੰਦਾ। ਜਦੋਂ ਧੀ ਦਾ ਪਿਓ ਮੰਨ ਜਾਂਦਾ ਤਾਂ ਉਹ ਰਾਜਾ ਆਪਣੀ ਸਾਰੀ ਸੈਨਾ ਦੇ ਨਾਲ ਲੜਕੀ ਨੂੰ ਵਿਆਹੁਣ ਦੇ ਲਈ ਲੈ ਕੇ ਜਾਂਦੇ ਤੇ ਉਹ ਰਾਹ ਦੇ ਵਿੱਚ ਸ਼ਰਾਬ ਪੀ ਕੇ ਨੱਚਦੇ ਟੱਪਦੇ ਅਤੇ ਖੱਬ ਤੇ ਚੀਕਾਂ ਕੂਕਾਂ ਮਾਰਦੇ ਹੋਏ ਉਹ ਜਾਇਆ ਕਰਦੇ ਸੀ, ਜਿਸ ਦਾ ਸਿੱਧਾ ਅਰਥ ਇਹ ਸੀ ਕਿ ਉਹ ਕੁੜੀ ਦੇ ਪਰਿਵਾਰ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਸੀ। ਤੇ ਅੱਜ ਵੀ ਅਸੀਂ ਅਜਿਹੀਆਂ ਬਰਾਤਾਂ ਵੇਖ ਸਕਦੇ ਹਾਂ। ਇੱਕ ਰਿਵਾਜ ਸਾਡੇ ਦੇਸ਼ ਦੇ ਵਿੱਚ ਇੱਕ ਹੋਰ ਹੈ ਜਿਸ ਨੂੰ ਜੈਮਾਲਾ ਆਖਿਆ ਜਾਂਦਾ ਹੈ, ਜਿਸ ਦੇ ਵਿੱਚ ਕੁੜੀ ਤੇ ਮੁੰਡਾ ਇੱਕ ਦੂਜੇ ਦੇ ਗਲ ਦੇ ਵਿੱਚ ਮਾਲਾ ਪਹਿਨਾਉਂਦੇ ਨੇ। ਜੇਕਰ ਅਸੀਂ ਇਸ ਦੇ ਪਿੱਛੇ ਦਾ ਮਤਲਬ ਸਮਝੀਏ ਤਾਂ ਜੈ ਦਾ ਮਤਲਬ ਹੁੰਦਾ ਹੈ ਜਿੱਤ ਤੇ ਮਾਲਾ ਦਾ ਮਤਲਬ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਜੇਕਰ ਇਸ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਏ ਤਾਂ ਇਸ ਦੀ ਸ਼ੁਰੂਆਤ ਵੀ ਬਾਦਸ਼ਾਹਾਂ ਦੇ ਸਮਿਆਂ ਤੋਂ ਹੀ ਚਾਲੂ ਹੈ। ਉਸ ਸਮੇਂ ਜਦੋਂ ਧੀ ਦਾ ਪਿਓ ਬਾਦਸ਼ਾਹ ਦੀ ਅਧੀਨਗੀ ਮੰਨ ਕੇ ਆਪਣੀ ਧੀ ਨੂੰ ਬਾਦਸ਼ਾਹ ਦੇ ਨਾਲ ਤੋਰਦਾ ਸੀ ਤਾਂ ਉਸ ਸਮੇਂ ਰਾਜੇ ਦੇ ਵੱਲੋਂ ਕੁੜੀ ਦੇ ਗਲ ਦੇ ਵਿੱਚ ਮਾਲਾ ਪਾਈ ਜਾਂਦੀ ਸੀ, ਜਿਸ ਦਾ ਮਤਲਬ ਇਹ ਸੀ ਕਿ ਅਸੀਂ ਆਪਣੇ ਬਲ ਦੇ ਰਾਹੀਂ ਤੁਹਾਨੂੰ ਜਿੱਤ ਲਿਆ ਹੈ, ਜਿਸ ਦਾ ਸਿੱਧਾ ਮਤਲਬ ਇਹ ਹੈ ਕਿ ਕਿਸੇ ਨੂੰ ਨੀਵਾਂ ਦਿਖਾਇਆ ਜਾਂਦਾ ਸੀ ਤੇ ਕੁੜੀ ਦੇ ਪਿਓ ਨੂੰ ਜਲੀਲ ਕੀਤਾ ਜਾਂਦਾ ਸੀ। ਹੁਣ ਅਸੀਂ ਅਗਲੇ ਰਿਵਾਜ ਦੀ ਗੱਲ ਕਰਦੇ ਹਾਂ ਕਿ ਜਦੋਂ ਲਾੜਾ ਲਾੜੀ ਵਿਆਹ ਕੇ ਘਰ ਨੂੰ ਆਉਂਦੇ ਨੇ ਤਾਂ ਮੁੰਡੇ ਦੀ ਮਾਂ ਦੇ ਵੱਲੋਂ ਪਾਣੀ ਵਾਰ ਕੇ ਪੀਤਾ ਜਾਂਦਾ ਹੈ। ਸੋ ਇਹ ਪਾਣੀ ਵਾਰ ਕੇ ਪੀਣ ਵਾਲੀ ਰਸਮ ਕਿਉਂ ਕੀਤੀ ਜਾਂਦੀ ਹੈ ਤੇ ਇਸ ਦੇ ਪਿੱਛੇ ਦਾ ਪਿਛੋਕੜ ਕੀ ਹੈ? ਸੋ ਇਹ ਪਾਣੀ ਵਾਰ ਕੇ ਪੀਣ ਵਾਲੀ ਰਸਮ ਆਈ ਸੀ ਇੱਕ ਅਫਗਾਨੀ ਕਬੀਲੇ ਦੇ ਵੱਲੋਂ। ਉੱਥੋਂ ਦੇ ਲੋਕ ਇਸ ਨੂੰ ਬਲਾ ਲੈਣੀ ਕਹਿੰਦੇ ਸੀ ਤੇ ਕਈ ਕਬੀਲੇ ਵਾਰਨਾ ਖਾਨਾ ਵੀ ਕਹਿੰਦੇ ਆ। ਉਹਨਾਂ ਦਾ ਇਹ ਮੰਨਣਾ ਸੀ ਕਿ ਜੋੜੀ ਨੂੰ ਜਿਹੜੀ ਵੀ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਨੇ, ਉਸ ਨੂੰ ਮਾਂ ਪਾਣੀ ਦੇ ਨਾਲ ਵਾਰਦੀ ਹੈ ਤੇ ਉਹ ਸਾਰੀ ਬਲਾਵਾਂ ਆਪਣੇ ਸਿਰ ਲੈ ਲੈਂਦੀ ਹੈ ਤੇ ਉਹ ਸਾਰੇ ਦੁੱਖ ਕਸ਼ਟ ਸਾਨੂੰ ਲੱਗ ਜਾਣ। ਤੇ ਉਹਨਾਂ ਦਾ ਇਹ ਮੰਨਣਾ ਹੈ ਕਿ ਇਸ ਦੇ ਨਾਲ ਜੋੜੀ ਦਾ ਆਉਣ ਵਾਲਾ ਜੀਵਨ ਸੁਖੀ ਰਹਿੰਦਾ ਹੈ। ਸੋ ਅਫਗਾਨੀ ਕਬੀਲਿਆਂ ਦੀ ਇਹ ਰਸਮ ਸਾਡੇ ਵਿਆਹ ਦੀ ਇੱਕ ਮੁੱਖ ਰਸਮ ਬਣ ਚੁੱਕੀ ਹੈ, ਜਿਸ ਤੋਂ ਬਿਨਾਂ ਵਿਆਹ ਅਧੂਰੇ ਸਮਝੇ ਜਾਂਦੇ ਹਨ। ਤੇ ਹੁਣ ਜੇਕਰ ਗੱਲ ਕੀਤੀ ਜਾਏ ਕਿ ਲਾੜੇ ਦੇ ਗੁੱਟ ਤੇ ਗਾਨਾ ਕਿਉਂ ਬੰਨਿਆ ਜਾਂਦਾ ਹੈ ਤੇ ਲਾੜੀ ਦੇ ਗੁੱਟ ਤੇ ਕਲੀਰੇ ਕਿਉਂ ਬੰਨੇ ਜਾਂਦੇ ਹਨ, ਤਾਂ ਇਸ ਦਾ ਜਵਾਬ ਸਾਨੂੰ ਮਿਲਦਾ ਹੈ ਸਨਾਤਨ ਧਰਮ ਦੇ ਪੁਰਾਤਨ ਗ੍ਰੰਥ ਪੁਰਾਣ ਦੇ ਵੱਲੋਂ। ਤੇ ਇਸ ਪੁਰਾਣ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਸੈਂਕੜਿਆਂ ਸਾਲ ਪਹਿਲਾਂ ਇੱਕ ਰਾਖਸ਼ ਹੋਇਆ ਹੈ ਜਿਸ ਦਾ ਨਾਮ ਜਲੰਧਰ ਸੀ ਤੇ ਇਸ ਦੀ ਜੰਗ ਭਗਵਾਨ ਵਿਸ਼ਨੂੰ ਜੀ ਦੇ ਨਾਲ ਹੁੰਦਾ ਹੈ ਤੇ ਇਸ ਰਾਖਸ਼ ਦਾ ਵਿਆਹ ਇੱਕ ਵਿਧਵਾ ਔਰਤ ਦੇ ਨਾਲ ਹੋਇਆ ਹੁੰਦਾ ਹੈ ਜੋ ਭਗਵਾਨ ਦੇ ਉੱਪਰ ਬਹੁਤ ਜ਼ਿਆਦਾ ਆਸਥਾ ਰੱਖਦੀ ਹੁੰਦੀ ਸੀ ਤੇ ਉਹ ਭਗਵਾਨ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਹੁੰਦੀ ਸੀ ਤੇ ਉਹ ਇਹ ਸੋਚਦੀ ਸੀ ਕਿ ਉਸ ਦੀ ਜਿੰਨੀ ਵੀ ਸੇਵਾ ਹੋਈ ਹੈ, ਉਸ ਦਾ ਫਲ ਇੱਕ ਗਾਨੇ ਦੇ ਵਿੱਚ ਹੈ। ਤਾਂ ਇਸ ਯੁੱਧ ਦੇ ਦੌਰਾਨ ਉਹ ਇਹ ਗਾਨਾ ਆਪਣੇ ਪਤੀ ਦੇ ਹੱਥ ਤੇ ਬੰਨ੍ਹ ਦਿੰਦੀ ਹੈ ਤਾਂ ਜੋ ਉਸ ਰਾਖਸ਼ ਜਾਂ ਫਿਰ ਉਸਦੇ ਪਤੀ ਦੀ ਮੌਤ ਨਾ ਹੋ ਜਾਵੇ। ਤਾਂ ਫਿਰ ਸਮਾਂ ਅੱਗੇ ਵੱਧਦਾ ਗਿਆ ਤੇ ਸਮਾਂ ਆਇਆ ਰਾਜਪੂਤਾਂ ਦਾ। ਤੇ ਜਦੋਂ ਇਹ ਰਾਜਪੂਤ ਕੋਈ ਲੜਾਈ ਦੇ ਲਈ ਜਾਂਦੇ ਸੀ ਤਾਂ ਉਹਨਾਂ ਰਾਜਪੂਤਾਂ ਦੀਆਂ ਪਤਨੀਆਂ ਆਪਣੇ ਪਤੀਆਂ ਦੇ ਗੁੱਟ ਤੇ ਇੱਕ ਗਾਨਾ ਬੰਨ੍ਹ ਕੇ ਭੇਜਦੀਆਂ ਹੁੰਦੀਆਂ ਸੀ ਤਾਂ ਜੋ ਉਹਨਾਂ ਦੇ ਪਤੀਆਂ ਦੀ ਰੱਖਿਆ ਹੋ ਸਕੇ, ਤੇ ਇਹ ਗਾਨਾ ਵਿਆਹ ਤੋਂ ਬਾਅਦ ਬੰਨਿਆ ਜਾਂਦਾ ਸੀ। ਪਰ ਅੱਜ ਕੱਲ ਇਹ ਗਾਨਾ ਭੈਣਾਂ ਦੇ ਵੱਲੋਂ ਵਿਆਹ ਤੋਂ ਪਹਿਲਾਂ ਬੰਨਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਕਿ ਕੁੜੀ ਦੇ ਵੱਲੋਂ ਗੁੱਟ ਤੇ ਕਲੀਰੇ ਕਿਉਂ ਬੰਨੇ ਜਾਂਦੇ ਹਨ, ਤਾਂ ਇਸ ਦਾ ਉੱਤਰ ਸਾਨੂੰ ਮਿਲਦਾ ਹੈ ਬਾਬਾ ਫਰੀਦ ਜੀ ਦੇ ਸਮੇਂ ਤੋਂ। ਤਾਂ ਇੱਕ ਸਮੇਂ ਬਾਬਾ ਫਰੀਦ ਜੀ ਕੋਲ ਇੱਕ ਇਨਸਾਨ ਆਂਦਾ ਹੈ ਜੋ ਧਰਮ ਦੇ ਵਿੱਚ ਹੋ ਰਹੇ ਪਖੰਡਾਂ ਦੀ ਬਹੁਤ ਜ਼ਿਆਦਾ ਸੂਝ ਰੱਖਦਾ ਹੁੰਦਾ ਸੀ। ਤਾਂ ਇਹ ਵਿਅਕਤੀ ਬਾਬਾ ਫਰੀਦ ਜੀ ਨੂੰ ਆ ਕੇ ਇਹ ਆਖਦਾ ਹੈ ਕਿ ਸਾਡੇ ਧਰਮ ਦੇ ਵਿੱਚ ਬਹੁਤ ਜ਼ਿਆਦਾ ਪਖੰਡ ਚੱਲ ਰਹੇ ਹਨ। ਤੇ ਉਹ ਬਾਬਾ ਫਰੀਦ ਜੀ ਨੂੰ ਦੱਸਦਾ ਹੈ ਕਿ ਮੈਂ ਹਰਿਦੁਆਰ ਇਲਾਕੇ ਦੇ ਕੋਲ ਇੱਕ ਪਿੰਡ ਕਲੀ ਤੋਂ ਆਇਆ ਹਾਂ। ਤਾਂ ਉਹ ਇਹ ਦੱਸਦਾ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਗੱਲ ਫੈਲ ਚੁੱਕੀ ਹੈ ਕਿ ਜਿਹੜੀ ਵੀ ਕੁੜੀ ਵਿਆਹੁਣ ਦੇ ਲਾਇਕ ਹੈ, ਉਸ ਦੇ ਸਿਰ ਤੇ ਇੱਕ ਪ੍ਰੇਤ ਦੀ ਆਤਮਾ ਚੜ ਜਾਂਦੀ ਹੈ, ਤਾਂ ਜੋ ਵੀ ਉਹਨਾਂ ਕੁੜੀਆਂ ਦੇ ਨਾਲ ਵਿਆਹ ਕਰੇਗਾ ਉਹਨਾਂ ਦੀ ਮੌਤ ਹੋ ਜਾਵੇਗੀ। ਤੇ ਇਸ ਅਫਵਾਹ ਦੇ ਨਾਲ ਸਾਰੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਸ ਦਾ ਕੋਈ ਹੱਲ ਲੱਭੋ। ਤਾਂ ਇਹ ਹੱਲ ਕੱਢਿਆ ਗਿਆ ਕਿ ਹਰਿਦੁਆਰ ਦੇ ਪੰਡਤ ਉਸ ਲੜਕੀ ਦੀ ਪੂਜਾ ਕਰਨਗੇ ਜਿਸ ਦੇ ਨਾਲ ਉਹ ਪ੍ਰੇਤ ਨਿਕਲ ਜਾਏਗਾ।
ਸੋ ਇਸ ਤਰ੍ਹਾਂ ਪੰਡਤਾਂ ਦੇ ਵੱਲੋਂ ਲੋਕਾਂ ਦੇ ਵਿਸ਼ਵਾਸਾਂ ਦੇ ਨਾਲ ਖੇਡਿਆ ਜਾ ਰਿਹਾ ਹੈ। ਤਾਂ ਇਸ ਵਿਅਕਤੀ ਦੀ ਗੱਲ ਸੁਣਨ ਤੋਂ ਬਾਅਦ ਬਾਬਾ ਫਰੀਦ ਜੀ ਆਪਣੇ ਇੱਕ ਚੇਲੇ ਅਲਾਉਦੀਨ ਅਹਿਮਦ ਸਾਬਰ, ਉਸ ਨੂੰ ਉਸ ਵਿਅਕਤੀ ਦੇ ਨਾਲ ਭੇਜ ਦਿੰਦੇ ਹਨ ਤੇ ਉਹ ਚੇਲੇ ਉਸ ਵਿਅਕਤੀ ਦੇ ਨਾਲ ਇਕੱਲੇ ਉਸਦੇ ਪਿੰਡ ਦੇ ਵਿੱਚ ਜਾਂਦੇ ਨੇ ਤਾਂ ਜੋ ਇਸ ਅੰਧ ਵਿਸ਼ਵਾਸ ਤੋਂ ਲੋਕਾਂ ਨੂੰ ਕੱਢਿਆ ਜਾਏ। ਤੇ ਫਿਰ ਸਾਬਰ ਅਲੀ ਜੀ ਪਿੰਡ ਦੇ ਸਾਰੇ ਲੋਕਾਂ ਨੂੰ ਇੱਕ ਥਾਂ ਤੇ ਇਕੱਠਾ ਕਰਵਾ ਲੈਂਦੇ ਨੇ ਤੇ ਉਹ ਇਹ ਆਖਦੇ ਆ ਕਿ ਮੈਂ ਤੁਹਾਡੇ ਪਿੰਡ ਤੋਂ ਇਸ ਸਾਏ ਨੂੰ ਦੂਰ ਕਰਨ ਦੇ ਲਈ ਆਇਆ ਹਾਂ। ਇਸ ਦੇ ਲਈ ਮੈਨੂੰ 40 ਦਿਨ ਦਾ ਇੱਕ ਚਿਲਾ ਕੱਟਣਾ ਪਏਗਾ। ਇਸ ਦੌਰਾਨ ਮੈਂ ਆਪਣੇ ਕੋਲ ਇੱਕ ਲਾਲ ਧਾਗਾ ਤੇ ਕੌੜੀਆਂ ਰੱਖਾਂਗਾ ਤੇ ਇਹ ਕਿਹਾ ਕਿ ਇਸ ਚਿਲੇ ਦੀ ਸਾਰੀ ਸ਼ਕਤੀ ਇਸ ਧਾਗੇ ਤੇ ਕੌੜੀਆਂ ਦੇ ਵਿੱਚ ਆ ਜਾਵੇਗੀ। ਸੋ ਜੇਕਰ ਕਿਸੇ ਵੀ ਕੁੜੀ ਦੇ ਹੱਥ ਦੇ ਉੱਪਰ ਇਹ ਲਾਲ ਧਾਗਾ ਤੇ ਇਹ ਕੌੜੀਆਂ ਬੰਨੀਆਂ ਜਾਣਗੀਆਂ, ਉਸ ਦੇ ਲਈ ਅੱਗੇ ਜ਼ਿੰਦਗੀ 'ਚ ਕੋਈ ਵੀ ਦਿੱਕਤ ਨਹੀਂ ਆਏਗੀ, ਸੋ ਉਸ ਦਾ ਸਾਇਆ ਟਲ ਜਾਵੇਗਾ। ਤੇ ਐਸੇ ਤਰੀਕੇ ਦੇ ਨਾਲ ਲੋਕਾਂ ਨੇ ਇਹੀ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਸਾਰੀ ਰਸਮ ਕਲੀਆਂ ਪਿੰਡ ਤੋਂ ਸ਼ੁਰੂ ਹੋਈ ਸੀ, ਜਿਸ ਕਰਕੇ ਇਸ ਦਾ ਨਾਮ ਕਲੀਰੇ ਪੈ ਗਿਆ। ਤੇ ਪੁਰਾਣੇ ਬਜ਼ੁਰਗਾਂ ਦੇ ਅਨੁਸਾਰ ਅੱਜ ਤੋਂ 40-45 ਸਾਲ ਪਹਿਲਾਂ ਤੱਕ ਲਾਲ ਧਾਗੇ ਦੇ ਵਿੱਚ ਕੌੜੀਆਂ ਹੀ ਬੁਣ ਕੇ ਪਾਈਆਂ ਜਾਂਦੀਆਂ ਸੀ। ਹੁਣ ਗੱਲ ਕਰਦੇ ਹਾਂ ਸਰਬਾਲੇ ਦੀ ਕਿ ਵਿਆਹ ਦੇ ਵਿੱਚ ਸਰਬਾਲਾ ਕਿਉਂ ਬਣਾਇਆ ਜਾਂਦਾ ਹੈ। ਇਸ ਦਾ ਉੱਤਰ ਸਾਨੂੰ ਮਿਲਦਾ ਹੈ ਅੱਜ ਤੋਂ ਸੈਂਕੜਿਆਂ ਸਾਲ ਪਹਿਲਾਂ, ਜਦੋਂ ਅਫਗਾਨਾਂ ਦੇ ਵੱਲੋਂ ਬਰਾਤਾਂ ਨੂੰ ਲੁੱਟਿਆ ਜਾਂਦਾ ਸੀ ਤੇ ਬਰਾਤਾਂ ਨੂੰ ਕਈ ਵਾਰ ਤਾਂ ਮਾਰ ਵੀ ਦਿੱਤਾ ਜਾਂਦਾ ਸੀ। ਉਹਨਾਂ ਸਮਿਆਂ ਦੇ ਵਿੱਚ ਵਿਚੋਲਿਆਂ ਦੇ ਵੱਲੋਂ ਰਿਸ਼ਤੇ ਤੈਅ ਕਰ ਦਿੱਤੇ ਜਾਂਦੇ ਸੀ ਤੇ ਕੁੜੀ ਮੁੰਡਾ ਇੱਕ ਦੂਜੇ ਨੂੰ ਵੇਖ ਵੀ ਨਹੀਂ ਸਕਦੇ ਸੀ। ਤੇ ਬਰਾਤਾਂ ਦੇ ਉੱਪਰ ਹੋਣ ਵਾਲੇ ਹਮਲਿਆਂ ਦੇ ਵਿੱਚ ਜੇਕਰ ਲਾੜਾ ਮਾਰਿਆ ਜਾਏ ਤਾਂ ਉਸ ਦੀ ਹੀ ਉਮਰ ਦੇ ਇੱਕ ਵਿਅਕਤੀ ਨੂੰ ਲਾੜੇ ਵਾਂਗ ਹੀ ਤਿਆਰ ਕੀਤਾ ਜਾਂਦਾ ਸੀ। ਤੇ ਉਸ ਸਮੇਂ ਇਸ ਸਰਬਾਲੇ ਨੂੰ ਬਰਾਤ ਦੇ ਬਿਲਕੁਲ ਅੰਤ ਦੇ ਵਿੱਚ ਰੱਖਿਆ ਜਾਂਦਾ ਸੀ ਤਾਂ ਕਿ ਜੇਕਰ ਵਿਆਹ ਵਾਲੇ ਮੁੰਡੇ ਦੀ ਮੌਤ ਵੀ ਹੋ ਜਾਵੇ ਤਾਂ ਇਹ ਸਰਬਾਲਾ ਬਚ ਜਾਏ ਤੇ ਉਸ ਦਾ ਵਿਆਹ ਲਾੜੀ ਦੇ ਨਾਲ ਹੋ ਜਾਏ। ਤੇ ਜੇਕਰ ਸਰਬਾਲਾ ਸ਼ਬਦ ਦੀ ਗੱਲ ਕੀਤੀ ਜਾਵੇ ਤਾਂ ਵਿਆਹ ਵਾਲੇ ਮੁੰਡੇ ਨੂੰ ਵਰ ਆਖਿਆ ਜਾਂਦਾ ਹੈ ਤੇ ਕੁੜੀ ਨੂੰ ਵਾਲਾ, ਤੇ ਕੁੜੀ ਦੇ ਸਿਰ ਤੇ ਇੱਕ ਹੋਰ ਵਰ ਹੋਣ ਕਰਕੇ ਇਸ ਨੂੰ ਸਰਬਾਲਾ ਆਖਿਆ ਜਾਂਦਾ ਹੈ। ਤੇ ਜੇਕਰ ਗੱਲ ਕੀਤੀ ਜਾਏ ਕਿ ਲਾੜੇ ਦੇ ਹੱਥ ਦੇ ਵਿੱਚ ਉਹ ਕਿਰਪਾਨ ਕੀ ਹੁੰਦੀ ਹੈ, ਤਾਂ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਫਗਾਨਸ ਉਸ ਟਾਈਮ ਤੇ ਬਰਾਤਾਂ ਨੂੰ ਲੁੱਟ ਲੈਂਦੇ ਸੀ ਜਾਂ ਫਿਰ ਡਾਕੂ ਬਰਾਤਾਂ ਨੂੰ ਲੁੱਟ ਲੈਂਦੇ ਸੀ, ਜਿਸ ਕਰਕੇ ਲਾੜੇ ਦੇ ਹੱਥ ਦੇ ਵਿੱਚ ਇੱਕ ਕਿਰਪਾਨ ਹੁੰਦੀ ਸੀ ਤਾਂ ਕਿ ਉਹ ਉਹਨਾਂ ਦੇ ਖਿਲਾਫ ਲੜ ਪਾਏ। ਤੇ ਅੱਜ ਤੱਕ ਵੀ ਇਸ ਰੀਤ ਨੂੰ ਅੱਗੇ ਨਿਭਾਇਆ ਜਾ ਰਿਹਾ ਹੈ। ਤੇ ਤੁਸੀਂ ਇਹ ਵੀ ਚੀਜ਼ ਵੇਖੀ ਹੋਏਗੀ ਕਿ ਵਿਆਹ ਵਾਲੇ ਜੋੜੇ ਦੇ ਸਿਰ ਤੋਂ ਪੈਸੇ ਵਾਰੇ ਜਾਂਦੇ ਹਨ। ਇਸ ਦਾ ਇਹ ਮਤਲਬ ਹੈ ਕਿ ਤੁਸੀਂ ਸਾਡੇ ਲਈ ਦੌਲਤ ਤੋਂ ਵੱਧ ਹੋ ਤੇ ਅਸੀਂ ਇਹ ਦੌਲਤ ਤੁਹਾਡੇ ਸਿਰ ਤੋਂ ਵਾਰ ਕੇ ਸੱਟ ਰਹੇ ਹਾਂ। ਇਹ ਸਾਡੇ ਪਿਆਰ ਤੇ ਮੋਹ ਨੂੰ ਦਰਸਾਉਂਦੀ ਹੈ। ਤੇ ਇਹ ਸੀਗੇ ਕੁਝ ਅਜਿਹੇ ਵਿਆਹਾਂ ਦੇ ਵਿੱਚ ਹੋਣ ਵਾਲੇ ਰੀਤੀ ਰਿਵਾਜ ਜੋ ਅਸੀਂ ਦੇਖਦੇ ਤਾਂ ਅਕਸਰ ਹੀ ਹਾਂ, ਪਰ ਸਾਨੂੰ ਇਸ ਦੇ ਪਿੱਛੇ ਦਾ ਇਤਿਹਾਸ ਨਹੀਂ ਪਤਾ ਸੀ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।